ਸੋ ਦੋਸਤੋ, ਇਸ ਵਕਤ ਆਪਾਂ ਖੜੇ ਹਾਂ Vishal Mega Mart ਦੇ, ਜਿੱਥੇ ਤੁਸੀਂ ਵੇਖ ਹੀ ਸਕਦੇ ਹੋ ਕਿ ਇੱਕ ਭਾਰੀ ਜਿਹੜੀ ਸੇਲ ਆ, ਲੇਡੀਜ਼ ਕੁੜਤਾ ਬਾਏ ਇੱਕ ਗੈਟ ਇੱਕ ਫ੍ਰੀ, ਭਾਵ ਇੱਕ ਦੇ ਨਾਲ ਇੱਕ ਫ੍ਰੀ। ਇਹ ਜਿਹੜੀ ਸੇਲ ਆ, ਇਹ ਗੱਲ ਕਰੀਏ ਸੀਮਿਤ ਸਮੇਂ ਦੇ ਲਈ ਆ, ਕੁਝ ਦਿਨਾਂ ਦੇ ਲਈ ਆ ਇਹ, ਤੁਸੀਂ ਵੇਖ ਸਕਦੇ ਹੋ। ਇਹ Vishal Mega Mart M R P ਦੀ ਗੱਲ ਕਰੀਏ ਆਪਾਂ, ਛੇ ਸੌ ਨੜਿਨਵੇਂ ਰੁਪਈਏ ਆ। ਸੋ ਜੇਕਰ ਤੁਸੀਂ ਇਹ ਇੱਕ ਕੁੜਤਾ ਲੈਂਦੇ ਹੋ ਤਾਂ ਤੁਹਾਨੂੰ ਇਹਦੇ ਨਾਲ ਇੱਕ ਕੁੜਤਾ ਫ੍ਰੀ ਮਿਲੇਗਾ ਇਸੇ ਹੀ ਰੇਂਜ ਦੇ ਵਿੱਚ। ਇਹ ਕਲਰਸ ਦੀ ਗੱਲ ਕਰੀਏ ਜਾਂ ਵੈਰਾਈਟੀ ਦੀ ਗੱਲ ਕਰੀਏ, ਵੱਖ-ਵੱਖ ਜਿਹੜੀਆਂ ਵੈਰਾਈਟੀਆਂ ਨੇ ਇੱਥੇ ਮੌਜੂਦ ਨੇ ਲੇਡੀਜ਼ ਕੁੜਤਾ, ਔਰ ਹਰ ਇੱਕ ਪ੍ਰਕਾਰ ਦੇ ਇੱਥੇ ਜਿਹੜੇ ਰੰਗ ਨੇ ਉਹ ਤੁਹਾਨੂੰ ਮਿਲਣਗੇ। ਡਿਜ਼ਾਈਨ ਵੀ ਅਲੱਗ-ਅਲੱਗ ਨੇ, ਤੁਸੀਂ ਵੇਖ ਸਕਦੇ ਹੋ, Yellow, white, light green, black print. ਸੋ ਗੱਲ ਕਰੀਏ ਹਰ ਇੱਕ ਪ੍ਰਕਾਰ ਦੇ ਰੰਗ ਆ, ਉਹ ਤੋਂ ਸੀਮਿਤ ਸਮੇਂ ਦੇ ਲਈ ਇਹ ਜਿਹੜਾ ਸੇਲ ਲੱਗੀ ਹੋਈ ਆ, ਸਿਰਫ ਓਨਲੀ ਸਟਾਕ ਕਲੀਅਰੈਂਸ। ਇੱਕ ਵਾਰ ਫਿਰ ਦੇਖ ਲਓ, ਲੇਡੀਜ਼ ਕੁੜਤਾ ਬਾਏ ਇੱਕ ਗੈਟ ਇੱਕ ਫ੍ਰੀ, ਭਾਵ buy one buy get one free, Vishal Mega Mart Khanna.
ਗੱਡੀਆਂ ਆਪਣੇ ਆਹ ਜਿਹੜੇ ਇਹਨਾਂ ਦੇ ਜਿਹੜੇ ਗੁਰਦੁਆਰਾ ਉੱਥੇ ਬਹੁਤ।